doli ਵਿਦਾ ਹੋਣ ਵੇਲੇ ਆਪਣੇ ਬੱਚੇ ਨੂੰ ਗੋਦੀ ਚੱਕ ਧਾਹਾਂ ਮਾਰਨ ਲੱਗੀ ਵਿਆਹ ਵਾਲੀ ਕੁੜੀ। ਦੋਸਤੋ, ਕਿਸ ਦੀ ਕਿਸਮਤ ਵਿੱਚ ਕੀ ਲਿਖਿਆ ਹੈ ਕੁਝ ਨਹੀਂ ਪਤਾ ਹੁੰਦਾ, ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੀ ਕੁੜੀ ਇੱਕ ਬੱਚੇ ਨੂੰ ਗੋਦੀ ਚੱਕ ਕੇ ਰੋਂਦੀ ਦਿਖਾਈ ਦੇ ਰਹੀ ਏ। ਦਰਅਸਲ ਜਿਸ ਕੁੜੀ ਦਾ ਵਿਆਹ ਹੋ ਰਿਹਾ ਹੈ, ਕਿਹਾ ਜਾ ਰਿਹਾ ਹੈ ਕਿ ਇਹ ਪਹਿਲਾਂ ਵੀ ਵਿਆਹੀ ਹੋਈ ਸੀ ਅਤੇ ਜੋ ਬੱਚਾ ਇਸਨੇ ਗੋਦੀ ਚੱਕਿਆ ਹੋਇਆ ਹੈ ਉਹ ਇਸ ਦਾ ਹੀ ਏ ਅਤੇ ਵਿਦਾ ਹੋਣ ਤੋਂ ਪਹਿਲਾਂ ਇਹ ਕੁੜੀ ਆਪਣੇ ਬੱਚੇ ਨੂੰ ਗੋਦੀ ਵਿੱਚ ਚੱਕ ਕੇ ਧਾਹਾਂ ਮਾਰ ਕੇ ਰੋਣ ਲੱਗ ਜਾਂਦੀ ਏ। ਸੋ ਇਸ ਵੀਡੀਓ ਨੂੰ ਦੇਖ ਕੇ ਲੋਕ ਕਹਿ ਰਹੇ ਨੇ ਕਿ ਇਹ ਮਾਂ ਅਤੇ ਬੱਚਾ ਪਤਾ ਨਹੀਂ ਹੁਣ ਦੇ ਵਿਛੜੇ ਕਦੋਂ ਮਿਲਣਗੇ ਅਤੇ ਕੋਈ ਕਹਿ ਰਿਹਾ ਹੈ ਕਿ ਕਿੰਨਾ ਚੰਗਾ ਹੁੰਦਾ ਜੇ ਇਹ ਮੁੰਡਾ ਇਸ ਬੱਚੇ ਨੂੰ ਵੀ ਨਾਲ ਹੀ ਲੈ ਜਾਂਦਾ। ਸੋ ਕਹਿਣ ਵਾਲੇ ਤਾਂ ਬਹੁਤ ਕੁਝ ਕਹਿ ਦਿੰਦੇ ਨੇ, ਪਰ ਪਤਾ ਨਹੀਂ ਇਸ ਭੈਣ ਦੀ ਕੀ ਮਜਬੂਰੀ ਹੋਵੇਗੀ ਜੋ ਆਪਣਾ ਨਿੱਕਾ ਜਿਹਾ ਬੱਚਾ ਛੱਡ ਕੇ ਇਸ ਨੂੰ ਦੂਸਰਾ ਵਿਆਹ ਕਰਵਾਉਣਾ ਪਿਆ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਜੋ ਕਿਸਮਤ ਵਿੱਚ ਲਿਖਿਆ ਹੈ ਉਹ ਹੋ ਕੇ ਹੀ ਰਹਿੰਦਾ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।